ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ। 112 ਅੰਗ ਤੇ ਆਉਂਦਾ ਹੈ ਗੌੜੀ ਰਾਗ ਦੇ ਵਿੱਚ। YouTube ਦੀ ਪਲੇਲਿਸਟ ਵਿੱਚ ਤੁਹਾਨੂੰ ਸਾਰੀ ਸੰਥਿਆ ਮਿਲ ਜਾਵੇਗੀ। ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਚੱਲ ਰਹੀ ਹੈ ਤੇ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਵੀ ਚੱਲ ਰਹੀ ਹੈ। ਰਾਗ ਗੌੜੀ ਮਾਝ ਮਹੱਲਾ ਚੌਥਾ। ਇਸ ਸ਼ਬਦ ਦੇ ਵਿੱਚ ਸੰਗਤ ਜੀ ਬਹੁਤ ਸ਼ਬਦ ਕਠਨ ਆਉਂਦੇ ਨੇ, ਅੱਜ ਆਪਾਂ ਸਰਵਣ ਕਰਨੇ ਨੇ। ਗੁਰਮੁਖ ਜਿੰਦੂ ਜਪ ਨਾਮ ਕਰਮਾ, ਇਹਨੂੰ ਕਰਮਾ ਨਹੀਂ ਕਹਿ ਦੇਣਾ, ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਧਿਆਨ ਦੇਣ। ਕਰਮਾ ਪੜ੍ਹਨਾ, ਰਾਰੇ ਉੱਤੇ ਟਿੱਪੀ ਲੱਗੀ ਹੈ, ਕਰਮਾ। ਮਤ ਮਾਤਾ ਮਤ ਜੀਉ ਨਾਮ ਮੁਖ ਰਾਮਾ, ਸੰਤੋਖ ਪਿਤਾ ਕਰ ਗੁਰ ਪੁਰਖ ਅਜਨਮਾ। ਇਹਨੂੰ ਅਜਨਮਾ ਨਹੀਂ ਕਹਿ ਦੇਣਾ, ਅਜਨਮਾ ਕਹਿਣਾ। ਜਿਹੜਾ ਐੜਾ ਹੈ ਵੱਖਰਾ ਕਰ ਦੇਣਾ ਤੇ ਅਜਨਮਾ, ਅਜਨਮਾ ਮਤਲਬ ਕਿ ਐੜੇ ਨੂੰ ਕੰਨਾ ਵੀ ਨਹੀਂ ਲੱਗਣ ਦੇਣਾ, ਇਹ ਵੀ ਧਿਆਨ ਰੱਖਣਾ ਹੈ ਕਿ ਅਜਨਮਾ ਨਹੀਂ ਕਹਿ ਦੇਣਾ। ਤੁਹਾਨੂੰ ਦੱਸਣ ਵਾਸਤੇ ਵੱਖਰਾ ਕਰਕੇ ਦੱਸ ਰਹੇ ਹਾਂ ਕਿ ਇਸ ਦਾ ਜਿਹੜਾ ਉਚਾਰਨ ਹੈ ਅਜਨਮਾ ਬੋਲਣਾ ਹੈ, ਅਜਨਮਾ, ਅਜਨਮਾ ਨਹੀਂ ਕਹਿ ਦੇਣਾ, ਅਜਨਮਾ, ਐੜਾ ਵੱਖਰਾ ਕਰਕੇ ਅਜਨਮਾ। ਵਡਭਾਗੀ ਮਿਲ ਰਾਮਾ, ਵਡਭਾਗੀ ਮਿਲ ਰਾਮਾ, ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਉ। ਗੁਰ ਹਰ ਰੰਗ ਰਤੜਾ ਸਦਾ ਨਿਰਬਾਣੀ ਜੀਉ। ਰਤੜਾ ਪਾਠ ਸੰਗਤ ਜੀ ਕੱਸ ਕੇ ਹੈ। ਵਡਭਾਗੀ ਮਿਲ ਸੁਘੜ ਸੁਜਾਣੀ, ਇਹਨੂੰ ਸੁਘੜ ਨਹੀਂ ਕਹਿ ਦੇਣਾ, ਸੁਘੜ ਬੋਲਣਾ ਸੰਗਤ ਜੀ। ਕਈ ਸੰਗਤਾਂ ਪਾਠ ਜਦੋਂ ਉਚਾਰਨ ਕਰਦੀਆਂ ਸੋ ਘੜ ਸੋ ਘਰ ਸੋ ਘੜ ਪਾਠ ਉਚਾਰਨ ਕਰਦੀਆਂ। ਸੁਘੜ ਪਾਠ ਉਚਾਰਨ ਕਰਨਾ, ਇਸ ਦਾ ਅਰਥ ਹੈ ਸਿਆਣੇ। ਵਡਭਾਗੀ ਮਿਲ ਸੁਘੜ ਸੁਜਾਣੀ ਜੀਉ, ਮੇਰਾ ਮਨ ਤਨ ਹਰ ਰੰਗ ਭਿੰਨਾ। ਆਵਹੁ ਸੰਤ। ਹੁਣ ਸੰਗਤ ਜੀ ਇਹ ਧਿਆਨ ਰੱਖਣਾ, ਹਾਹੇ ਨੂੰ ਔਂਕੜ ਹੈ, ਆਵਹੁ ਲੰਮਾ ਕਰਾਂਗੇ ਤੇ ਜਿਹੜਾ ਹਾਹੇ ਨੂੰ ਹੋੜਾ ਬਣ ਜਾਵੇਗਾ, ਧਿਆਨ ਰੱਖਣਾ। ਇੱਥੇ ਜਦੋਂ ਹੁਣ ਔਂਕੜ ਆ ਜਾਵੇ ਜਾਂ ਹਾਹੇ ਨੂੰ ਸਿਹਾਰੀ ਆ ਜਾਵੇ, ਪਹਿਲਾਂ ਕੰਨਾ ਆਵੇਗਾ, ਕਿਤੇ ਵੀ ਅੱਖਰ ਦੇ ਲੱਗਾ ਹੋਵੇਗਾ ਤੇ ਉਸ ਤੇ ਉਹਨੂੰ ਲੰਮਾ ਕਰਨਾ ਕੰਨੇ ਨੂੰ, ਕੰਨੇ ਨੂੰ ਲੰਮਾ ਕਰਨਾ ਤੇ ਇੱਥੇ ਆਣ ਕੇ ਆਵਾਜ਼ ਛੱਡ ਦੇਣੀ ਹੈ। ਫਿਰ ਔਂਕੜ ਦੀ ਜਾਂ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇਗੀ। ਜੇ ਔਂਕੜ ਲੱਗਾ ਤੇ ਔਂਕੜ ਦੀ ਆਵਾਜ਼ ਉਚਾਰਨ ਹੋਵੇਗੀ, ਜੇ ਸਿਹਾਰੀ ਲੱਗੀ ਏ ਤੇ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇਗੀ। ਤੇ ਜੇ ਆਪਾਂ ਲੰਮਾ ਕੰਨੇ ਨੂੰ ਨਹੀਂ ਕਰਦੇ ਫਿਰ ਔਂਕੜ ਦਾ ਹੋੜਾ ਬਣ ਜਾਵੇਗਾ ਤੇ ਸਿਹਾਰੀ ਦੀ ਲਾਂ ਬਣ ਜਾਵੇਗੀ। ਆਵਹੁ ਆਵਹੁ ਇਸ ਤਰ੍ਹਾਂ ਪੜਾਂਗੇ ਤੇ ਸੰਗਤ ਜੀ ਹੋੜਾ ਬਣ ਜਾਵੇਗਾ।
ਇਹ ਧਿਆਨ ਰੱਖਣਾ, ਆ ਐੜੇ ਨੂੰ ਕੰਨਾ ਲੰਮਾ ਕਰ ਦੇਣਾ। ਆਵਹੁ, ਆਵਹੁ ਸੰਤੋ ਮਿਲ ਨਾਮ ਜਪਾਹਾ, ਵਿੱਚ ਸੰਗਤ ਨਾਮ ਸਦਾ ਲੈ ਲਾਹਾ। ਲੈ ਪੜ੍ਹਨਾ, ਲੈ ਨਹੀਂ ਕਹਿਣਾ, ਲੈ ਦਲਾਵਾਂ ਦੇਣਾ। ਲਾਹਾ ਜੀਓ। ਕਰ ਸੇਵਾ ਸੰਤਾ ਅੰਮ੍ਰਿਤ, ਅੰਮ੍ਰਿਤ ਐੜੀ ਟਿੱਪੀ, ਅੰਮ੍ਰਿਤ ਮੁਖ ਪਾਹਾ ਜੀਓ। ਮਿਲ ਪੂਰਬ ਲਿਖਿਅੜੇ, ਲਿਖ ਅੜੇ ਨਹੀਂ ਕਹਿਣਾ, ਇਹ ਲਿਖਿਅੜੇ ਪਾਠ ਸੰਗਤ ਜੀ ਇਕੱਠਾ ਹੈ। ਲਿਖ ਅੜੇ ਤਾਂ ਬਣੇਗਾ ਜੇ ਖੱਖੇ ਨੂੰ ਸਿਹਾਰੀ ਕੱਟ ਦਿੱਤੀ ਜਾਵੇਗੀ, ਲਿਖ ਅੜੇ ਫਿਰ ਬਣਦਾ। ਇੱਥੇ ਖੱਖੇ ਨੂੰ ਸਿਹਾਰੀ ਵੀ ਉਚਾਰਨ ਹੋਣੀ ਹੈ, ਲਿਖਿਅੜੇ, ਲਿਖਿਅੜੇ ਪਾਠ ਉਚਾਰਨ ਕਰਨਾ ਹੈ। ਧੁਰ ਕਰਮਾ ਸਾਵਣ ਵਰਸ ਅੰਮ੍ਰਿਤ ਜਗ ਛਾਇਆ ਜੀਓ, ਮਨ ਮੋਰ ਕੋਹ ਕੀੜਾ ਸ਼ਬਦ ਮੁਖ ਪਾਇਆ। ਹੁਣ ਇਹਦਾ ਵਿਸਰਾਮ ਇੱਥੇ ਲਾਉਣਾ ਹੈ ਤੇ ਇਹਨੂੰ ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਕੋਹ ਕੀੜਾ, ਕੀੜਾ ਨਹੀਂ ਉਚਾਰਨ ਕਰਨਾ, ਧਿਆਨ ਰੱਖਣਾ। ਇਸ ਦਾ ਆਪਾਂ ਉਚਾਰਨ ਵੱਖਰਾ ਵੱਖਰਾ ਤੁਹਾਨੂੰ ਕਰਕੇ ਦੱਸਦੇ ਹਾਂ ਤੇ ਫਿਰ ਆਪਾਂ ਇਕੱਠਾ ਉਚਾਰਨ ਕਰਨਾ ਹੈ। ਕੱਕੇ ਔਂਕੜ ਹਾਹੇ ਔਂਕੜ, ਇਹਨੂੰ ਵੱਖਰਾ ਕਰ ਦਿਓ। ਕੋਹ, ਕੱਕੇ ਔਂਕੜ ਹਾਹੇ ਔਂਕੜ ਕੋਹ, ਕੱਕੇ ਸਿਹਾਰੀ ਕੇ ਅੜਾ, ਐੜਾ ਡਾੜੇ ਨੂੰ ਕੰਨਾ ਅੜਾ, ਕੋਹ ਕੇ ਅੜਾ। ਹੁਣ ਇਸ ਦਾ ਇਕੱਠਾ ਉਚਾਰਨ ਕਰਨਾ ਹੈ, ਕੋਹ ਕਿਹੜਾ, ਕਿਹੜਾ, ਕਿਹੜਾ ਨਹੀਂ ਕਹਿਣਾ। ਕਿਹੜਾ ਪੜਾਂਗੇ ਤੇ ਫਿਰ ਕੱਕੇ ਨੂੰ ਸਿਹਾਰੀ ਹਾਹਾ ਰਾੜੇ ਕੰਨਾ ਬਣ ਜਾਵੇਗਾ। ਇਹ ਧਿਆਨ ਰੱਖਣਾ, ਐੜੇ ਦੇ ਵਿੱਚ ਆਵਾਜ਼ ਉਚਾਰਨ ਹੋਵੇ। ਮਨ ਮੋਰ ਕੋਹ ਕਿਹੜਾ, ਕੋਹ ਕਿਹੜਾ ਸ਼ਬਦ ਮੁਖ ਪਾਇਆ। ਹਰ ਅੰਮ੍ਰਿਤ ਵੁਠੜਾ ਮਿਲਿਆ ਹਰ ਰਾਇਆ ਜੀਉ। ਵੁਠੜਾ ਕੱਸ ਕੇ ਪਾਠ ਹੈ। ਜਨ ਨਾਨਕ ਪ੍ਰੇਮ ਰਤੰਨਾ, ਜਨ ਨਾਨਕ ਪ੍ਰੇਮ ਰਤੰਨਾ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਸਰਵਣ ਕਰ ਲਈ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।